ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਤੂੰ ਹਰ ਇੱਕ ਬਿਪਤਾ ਨੂੰ ਮੰਨ ਕੇ ਭਾਣਾ ਰੱਬ ਦਾ ਜਰਦਾ। ਤੇਰਾ ਦਸਤੂਰ ਮੁੱਢੋਂ ਔਖੜ ਵੇ ਕਰੇ ਨਾ ਡਰਦਾ। ਕਰੇ ਚਿੱਤ ਡੁਲਾਇਆ ਨਾ, ਕਰੇ ਚਿੱਤ ਡੁਲਾਇਆ ਨਾ, ਲਾਇਆ ਮੱਥਾ ਹੋ ਕੇ ਮੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਚਰਨ ਛੋਹ ਹੈ ਸਤਿਗੁਰਾਂ ਦੀ, ਤੇਰਾ ਹੈ ਇਤਿਹਾਸ ਨਿਆਰਾ। ਤੈਨੂੰ ਬਖਸ਼ਿਆ ਗੁਰੂਆਂ ਨੇ, ਚੜ੍ਹਦੀ ਹੈ ਕਲਾ ਦਾ ਨਾਰਾ। ਕੋਈ ਅੱਗੇ ਅੜਿਆ ਨਾ, ਕੋਈ ਅੱਗੇ ਅੜਿਆ ਨਾ, ਤੂੰ ਜਦ ਰਣ ਤੱਤੇ ਵਿੱਚ ਘੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਵੇਖ ਸ਼ਾਨ ਹੈ ਤੇਰੀ ਨੂੰ ਪੈਂਦੀਆਂ ਹਾਕਮ ਦੇ ਢਿੱਡ ਪੀੜਾਂ, ਨਾ ਕੋਈ ਮਿਟਾ ਸਕਦਾ ਆਉਂਦੀਆਂ ਚੜ੍ਹ ਕੇ ਰਹਿਣ ਕਤੀਰਾਂ। ਹੋ ਰੱਖ ਜਾ ਤਲੀ ਤੇ ਤੂੰ, ਰੱਖੀ ਜਾ ਤਲੀ ਤੇ ਤੂੰ, ਲਾਵੇ ਦੁਸ਼ਮਣ ਤਾਈਂ ਮੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਤੇਰੀ ਹੋਂਦ ਸੰਘਰਸ਼ਾਂ ਲਈ, ਤੇਰਾ ਕੰਮ ਸੰਘਰਸ਼ ਹੈ ਕਰਨਾ ਹੈ। ਖਾਤਰ ਦੂਜਿਆਂ ਦੀ ਆਇਆ ਹਿੱਸੇ ਤੇਰੇ ਮਰਨਾ। ਤੇਰੇ ਸ਼ੇਰ ਬਹਾਦਰੀ ਜੋ, ਤੇਰੇ ਸ਼ੇਰ ਬਹਾਦਰ ਜੋ ਸਮਝਣ ਸੂਲੀਆਂ ਤਾਈਂ ਪੰਗੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ।
ਖਾ ਅੰਨ ਤੇ ਜਲ ਤੇਰਾ ਮਸਤ ਹਾਥੀਆਂ ਨੂੰ ਏ ਢਾਉਂਦੇ, ਸਿਰ ਰੱਖਦੇ ਕਰਜ਼ ਨਹੀਂ ਜਾ ਕੇ ਲੰਡਨ ਵਿੱਚ ਚੁਕਾਉਂਦੇ। ਨਾ ਮੌਤ ਡਰਾ ਸਕਦੀ, ਨਾ ਮੌਤ ਡਰਾ ਸਕਦੀ, ਕਹਿਣੀ ਕਰਨੀ ਦੇ ਜੋ ਪੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਇੱਕ ਪੂਰਾ ਹੋਣਾ ਨੀ ਘਾਟਾ ਜੋ ਪੈ ਗਿਆ ਜਾਨੀ, ਬਾਕੀ ਦੇ ਘਾਟੇ ਲਈ ਤੁਰ ਪਏ ਕਤਬ ਹੀਰਾ ਦਾਨੀ। ਤੇਰੇ ਨਾਲ ਜੋੜਿਆ ਹੈ, ਤੇਰੇ ਨਾਲ ਜੋੜਿਆ ਹੈ, ਉਹ ਹੈ ਝੜਿਆ ਵਾਂਗ ਨਸੂੜੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਤੈਨੂੰ ਆਗੂ ਮੰਨ ਕੇ ਤੇ ਤੈਥੋਂ ਸੇਧ ਲੈਣ ਕਈ ਸੂਬੇ, ਸੇਵਾ ਲਈ ਜਾਗ ਪਏ ਜਿਹੜੇ ਘੂਕ ਪਏ ਸੀ ਸੁੱਤੇ। ਜਰਨੈਲ ਝੁੰਗੀਆਂ ਦੀ, ਜਰਨੈਲ ਝੁੰਗੀਆਂ ਦੀ ਕਲਮ ਨਾ ਲਿਖ ਸਕਦੀ ਗੁਣ ਪੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ। ਨਾ ਡੋਲ ਪੰਜਾਬ ਸਿਆਂ, ਤੇਰੇ ਪੁੱਤ ਨੇ ਅਣਖੀ ਸੂਰੇ।